ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਅੱਜ ਰੋ ਰੋ ਹਾਲ ਸੁਣਾਵਾਂ ਮੈਂ, ਦੁੱਖ ਆਪਣੇ ਦਿਲ ਦੇ ਖੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਬਾਬੇ ਨਾਨਕ ਤੇ ਪੀਰ ਫਕੀਰਾਂ ਮੈਨੂੰ ਬਹੁਤ ਸਲਾਹਿਆ ਹੈ। ਬਾਬੇ ਨਾਨਕ ਤੇ ਪੀਰ ਫਕੀਰਾਂ ਮੈਨੂੰ ਬਹੁਤ ਸਲਾਹਿਆ ਹੈ। ਮੇਰੇ ਇੱਕ ਇੱਕ ਅੱਖਰ ਦੇ ਵਿੱਚ ਅੰਮ੍ਰਿਤ ਦਾ ਰਸ ਪਾਇਆ ਹੈ। ਮੈਂ ਵਿੱਚ ਬਾਣੀ ਦੇ ਬੋਲ ਰਹੀ, ਤੇਰਾ ਈ ਤੇਰਾ ਤੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਮੇਰੇ ਹੀ ਪੁੱਤ ਮਾਂ ਮੈਨੂੰ ਕਹਿਣ ਤੋਂ ਅੱਜ ਕਤਰਾਉਂਦੇ ਨੇ। ਮੇਰੇ ਹੀ ਪੁੱਤ ਮਾਂ ਮੈਨੂੰ ਕਹਿਣ ਤੋਂ ਅੱਜ ਕਤਰਾਉਂਦੇ ਨੇ। ਇਹ ਬੋਲੀ ਨਾ ਸਾਡੀ ਬੋਲੀ, ਮੂੰਹੋਂ ਆਖ ਸੁਣਾਉਂਦੇ ਨੇ। ਇਹ ਬੋਲੀ ਨਾ ਸਾਡੀ ਬੋਲੀ, ਮੂੰਹੋਂ ਆਖ ਸੁਣਾਉਂਦੇ ਨੇ। ਉਹ ਕਿੱਥੇ ਗਿਆ ਸਤਿਕਾਰ ਮੇਰਾ, ਮੈਂ ਕੱਲੀ ਬੈਠੀ ਟੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ। ਆਪਣਿਆਂ ਘਰ ਚੋਂ ਕੱਢਿਆ ਮੈਨੂੰ, ਪਲ ਪਲ ਮਰਦੀ ਜਾਵਾਂ ਮੈਂ। ਆਪਣਿਆਂ ਘਰ ਚੋਂ ਕੱਢਿਆ ਮੈਨੂੰ, ਪਲ ਪਲ ਮਰਦੀ ਜਾਵਾਂ ਮੈਂ। ਮੇਰੇ ਮੈਨੂੰ ਮਾਰ ਰਹੇ ਨੇ, ਇਹੋ ਦੁੱਖ ਮਨਾਵਾਂ ਮੈਂ। ਮੇਰੇ ਮੈਨੂੰ ਮਾਰ ਰਹੇ ਨੇ, ਇਹੋ ਦੁੱਖ ਮਨਾਵਾਂ ਮੈਂ। ਹੱਸਦੀ ਵਸਦੀ ਮੈਂ ਉਜੜ ਰਹੀ, ਅੱਖਾਂ ਚੋਂ ਹੰਝੂ ਡੋਲਦੀ ਆਂ। ਮੈਂ ਪੰਜ ਆਬ ਦੀ ਜਾਈ ਲੋਕੋ, ਪੰਜਾਬੀ ਬੋਲੀ ਬੋਲਦੀ ਆਂ।
ਮੈਨੂੰ ਬੋਲਣਾ ਭੁੱਲਣ ਵਾਲਿਓ, ਇਸ ਗੱਲ ਤੇ ਵਿਚਾਰ ਕਰੋ। ਮਾਂ ਬੋਲੀ ਆਨ ਸ਼ਾਨ ਹੈ ਹੁੰਦੀ, ਮੈਨੂੰ ਦਿਲੋਂ ਪਿਆਰ ਕਰੋ। ਆਨ ਸ਼ਾਨ ਮਾਂ ਬੋਲੀ ਹੁੰਦੀ, ਮੈਨੂੰ ਦਿਲੋਂ ਪਿਆਰ ਕਰੋ। ਅਲਬੇਲਾ ਮੇਰਾ ਦਰਦ ਹੈ, ਉਸ ਨਾਲ ਦਿਲ ਦੀ ਖੋਲਦੀ ਆਂ ਮੈਂ ਪੰਜ ਆਬ ਦੀ ਜਾਈ ਲੋਕੋ ਪੰਜਾਬੀ ਬੋਲੀ ਬੋਲਦੀ ਆਂ। ਅੱਜ ਰੋ ਰੋ ਹਾਲ ਸੁਣਾਵਾਂ ਮੈਂ, ਭੇਤ ਆਪਣੇ ਦਿਲ ਦੇ ਖੋਲਦੀ ਆਂ ਮੈਂ ਪੰਜ ਆਬ ਦੀ ਜਾਈ ਲੋਕੋ ਪੰਜਾਬੀ ਬੋਲੀ ਬੋਲਦੀ ਆਂ, ਪੰਜਾਬੀ ਬੋਲੀ ਬੋਲਦੀ ਆਂ।